4 ਸਾਲ ਪਹਿਲਾਂ ਮੇਰੇ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਮੈਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ। ਉਹ ਜ਼ਿੰਮੇਵਾਰੀ ਸੀਗੀ ਸਿੱਖਿਆ ਵਿਭਾਗ ਦੀ। ਤੇ ਆਮ ਆਦਮੀ ਪਾਰਟੀ ਦੇਸ਼ ਦੀ ਪਹਿਲੀ ਤੇ ਇਕਲੌਤੀ ਪਾਰਟੀ ਹੈ ਜੋ 2022 ਦੇ ਵਿੱਚ ਪੰਜਾਬ ਦੀ ਜਨਤਾ ਦੇ ਵਿੱਚ এডੂਕੇਸ਼ਨ ਤੇ ਹੈਲਥ ਦੇ ਅਜੰਡੇ ਦੇ ਉੱਤੇ ਜਿਸ ਨੇ ਇਲੈਕਸ਼ਨ ਲੜਿਆ। ਕਿਉਂਕਿ ਅੱਜ ਜਦੋਂ ਵੀ 2 ਦਿਨ ਪਹਿਲਾਂ ਦੇਸ਼ ਦੇ ਵਿੱਚ JEE, JEE ਦੇ ਜਿਹੜੇ ਮੇਡਸ ਦੇ ਪਾਰਟ 1 ਦੇ ਜਿਹੜੇ ਰਿਜ਼ਲਟ ਆਏ ਉਸ ਦੇ ਵਿੱਚ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੜਦੇ 305 ਬੱਚਿਆਂ ਨੇ ਉਹ ਐਗਜ਼ਾਮ ਇੰਜੀਨੀਅਰਿੰਗ ਦੇ ਐਗਜ਼ਾਮ ਉਹਦਾ ਵਨ ਆਫ ਦਾ ਟਫੈਸਟ ਐਗਜ਼ਾਮਸ ਮੰਨਿਆ ਜਾਂਦਾ ਹੈ ਉਸ ਨੂੰ ਕ੍ਰੈਕ ਕੀਤਾ ਹੈ 305 ਆਪ ਸਭ ਦਾ ਸਵਾਗਤ ਹੈ ਬਹੁਤ ਬਹੁਤ ਧੰਨਵਾਦ ਅੱਜ ਇਸ ਇੰਪੋਰਟੈਂਟ ਤੇ ਬਿਹਤ ਖਾਸ ਪੀਸੀ ਨੂੰ ਕਵਰ ਕਰਨ ਲਈ ਆਪ ਸਭ ਨੂੰ ਅੱਜ ਮਾ ਬੋਲੀ ਦਿਵਸ ਸੇ ਉਸ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ 4 ਸਾਲ ਪਹਿਲਾਂ ਮੇਰੇ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਮੈਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਉਹ ਜ਼ਿੰਮੇਵਾਰੀ ਸੀਗੀ ਸਿੱਖਿਆ ਵਿਭਾਗ ਦੀ ਤੇ ਆਮ ਆਦਮੀ ਪਾਰਟੀ ਦੇਸ਼ ਦੀ ਪਹਿਲੀ ਤੇ ਇਕਲੌਤੀ ਪਾਰਟੀ ਹੈ ਜੋ 2022 ਦੇ ਵਿੱਚ ਪੰਜਾਬ ਦੀ ਜਨਤਾ ਦੇ ਵਿੱਚ এডੂਕੇਸ਼ਨ ਤੇ ਹੈਲਥ ਦੇ ਏਜੰਡੇ ਦੇ ਉੱਤੇ ਜਿਸ ਨੇ ਇਲੈਕਸ਼ਨ ਲੜਿਆ ਤੇ ਮੈਂ ਸਮਝਦਾ ਇਹ ਪੰਜਾਬੀਆਂ ਦੀ ਅਗਾਂਵਧੂ ਸੋਚ ਦਾ ਨਤੀਜਾ ਹੈ ਕਿ ਉਸੇ ਰਾਜਨੀਤਿਕ ਦਲ ਨੂੰ ਇੱਕ ਹਿਸਟੋਰਿਕ ਮੰਡੇਟ ਮਿਲਿਆ 99 ਸੀਟਾਂ ਦੇ ਰੂਪ ਦੇ ਵਿੱਚ ਐਂਡ ਉਸ ਸਰਕਾਰ ਦੇ ਵਿੱਚ ਸਿੱਖਿਆ ਦੀ ਜ਼ਿੰਮੇਵਾਰੀ ਮੇਰੇ ਸੀਐਮ ਸਾਹਿਬ ਨੇ ਮੈਨੂੰ ਦਿੱਤੀ ਸੀ ਤਾਂ ਅੱਜ ਸਾਡੇ ਪੂਰੇ ਮਹਿਕਮੇ ਲਈ ਬੜੇ ਹੀ ਮਾਣ ਵਾਲੀ ਗੱਲ ਹੈ ਤੇ ਮੈਂ ਆਪਣੇ ਸਾਰੇ ਅਧਿਕਾਰੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿਉਂਕਿ ਅੱਜ ਜਦੋਂ 2 ਦਿਨ ਪਹਿਲਾਂ ਦੇਸ਼ ਦੇ ਵਿੱਚ ਜੇਡਬਲਯੂਈ ਜੇਈ ਦੇ ਜਿਹੜੇ ਮੇਨਸ ਦੇ ਪਾਰਟ 1 ਦੇ ਜਿਹੜੇ ਰਿਜ਼ਲਟ ਆਇਆ ਉਸ ਦੇ ਵਿੱਚ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੜਦੇ 305 ਬੱਚਿਆਂ ਨੇ ਉਹ ਐਗਜ਼ਾਮ ਇੰਜੀਨੀਅਰਿੰਗ ਦੇ ਐਗਜ਼ਾਮ ਉਹਦਾ ਵਨ ਆਫ ਦਾ ਟਫੈਸਟ ਐਗਜ਼ਾਮਸ ਮੰਨਿਆ ਜਾਂਦਾ ਹੈ ਉਸ ਨੂੰ ਕ੍ਰੈਕ ਕੀਤਾ ਹੈ 305 ਅਸੀਂ ਹਰ ਸਾਲ ਇਹ ਡਾਟਾ ਦਿੰਦੇ ਹਾਂ ਪਿਛਲੇ ਸਾਲ ਜਦੋਂ ਮੇਨਸ 1 ਆਇਆ ਸੀ ਤਾਂ ਸਾਡੇ 100 ਲਗਭਗ 187 ਬੱਚੇ ਕਲੀਅਰ ਹੋਏ ਸੀ ਤਾਂ অলਮੋਸਟ ਵੀ ਹੈਵ ਡਬਲਡ ਦਾ ਫਿਗਰ ਇੱਕ ਸਾਲ ਦੇ ਵਿੱਚ ਤੇ ਇਹ ਇਹੀ ਪੰਜਾਬ ਸੱਖਿਆ ਕ੍ਰਾਂਤੀ ਦੀ ਮੈਂ ਹਮੇਸ਼ਾ ਕਹਿੰਦਾ ਹੁੰਦਾ ਹੈ ਕਿ ਪੈਰਾਮੀਟਰਸ ਇੱਕ এডੂਕੇਸ਼ਨ ਸਿਸਟਮ ਦੇ ਪੈਰਾਮੀਟਰ ਹਮੇਸ਼ਾ ਉਸ ਦੇ ਰਿਜ਼ਲਟ ਉਹ ਜਿਹੜੇ ਨਾਪੇ ਜਾ ਸਕਦੇ ਆ ਤਾਂ ਇਹ ਸਾਡੇ ਲਈ ਬੜੀ ਹੀ ਖੁਸ਼ੀ ਵਾਲੀ ਗੱਲ ਹੈ ਤੇ ਨਿੱਜੀ ਤੌਰ ਤੇ ਮੈਂ ਆਪਣੇ ਆਪ ਨੂੰ ਹੋਰ ਵੀ ਮੇਰੇ ਲਈ ਇੱਕ ਬੜੀ ਇਹ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਆਪਣੇ ਹਲਕੇ 'ਚੋਂ આજ ਤੱਕ ਪਹਿਲਾਂ ਕਦੀ ਵੀ ਕੋਈ ਬੱਚਾ ਜਿਹੜਾ ਹੈ ਜੇਈ ਜਿਹੜਾ ਸਰਕਾਰੀ ਸਕੂਲਾਂ 'ਚੋਂ ਨਹੀਂ 2022 ਚ ਨੀਤੇ ਇੰਨੀ ਸੋਚ ਪਹਿਲਾਂ ਤਾਂ ਖੈਰ ਕੋਈ ਸੋਚੂ ਨਹੀਂ ਸਕਦਾ ਸੀ ਪੰਜ ਬੱਚੇ ਫਰੋਮ ਮਾਈ ਕੰਸਟਿਟੂਐਂਸੀ ਹੈਜ਼ ਕਲੀਅਰਡ ਜੇ ਸਕੂਲ ਆਫ ਐਮਿਨੈਂਸ ਨੰਗਲ ਹੋਵੇ ਸਾਡਾ ਗਰਲ ਸਕੂਲ ਨੰਗਲ ਹੋਵੇ ਜਾਂ ਫਿਰ ਗਵਰਨਮੈਂਟ ਅਦਰ ਸਕੂਲ ਲੋਧੀਪੁਰ ਹੋਵੇ 305 ਬੱਚੇ ਇਹਨਾਂ ਦੇ ਵਿੱਚੋਂ ਜਿਹੜੇ ਬੱਚੇ ਆ ਬੜੇ ਹੰਬਲ ਬੈਕਗ੍ਰਾਉਂਡਸ ਤੋਂ ਜਿਹੜੇ ਆ ਉਹਨਾਂ ਦੀ ਬੜੀ ਜਿਵੇਂ ਕਿ ਲੜਕਾ ਭਗਵਾਨ ਸੇ ਮੈਂ ਸਾਰੀ ਸਟੋਰੀ ਬਾਪ ਦੇ ਨਾਲ ਸ਼ੇਅਰ ਵੀ ਕਰ ਦੂੰਗਾ ਹੀ ਇਸ ਫਰੋਮ ਸਾਰਾਗੜੀ ਮੈਮੋਰੀਅਲ ਸਕੂਲ ਆਫ ਫੈਮਿਨਿਨਸ ਟਾਊਨ ਹਾਲ ਮੰਡੀ ਅੰਮ੍ਰਿਤਸਰ 98.182 ਪਰਸੈਂਟਾਈਲ ਜਿੱਤੇ ਤੇ ਜਿਹਦੇ ਪਿਤਾ ਜੀ ਮੋਬਾਈਲ ਦੀ ਰਿਪੇਅਰ ਸ਼ਾਪ ਚਲਾਉਂਦੇ ਤੇ ਮਾਤਾ ਜੀ ਐਸ ਟੇਲਰ ਕੰਮ ਕਰਦੇ ਨੇ ਥੈਨ ਸਾਡੀ ਬੱਚੀ ਹੈ ਹਰਮਨਦੀਪ ਹਰਮਨਦੀਪ ਸ਼ਰਮਾ ਸਕੂਲ ਆਫ ਫੈਮਿਨਿਨਸ ਛਾੜਲੀ ਦੀ ਸਟੂਡੈਂਟ ਅ ਪਿਤਾ ਅਕਾਊਂਟੈਂਟ ਦੇ ਵਜੋਂ ਕੰਮ ਕਰਦੇ ਆ ਮਾਤਾ ਹੋਮ ਮੇਕਰ ਨੇ ਤੇ 2.5 ਲੱਖ ਰੁਪਏ ਫੈਮਿਲੀ ਦੀ ਆਮਦਨ ਹੈ ਬੱਚੀ ਦੇ ਜਿਹੜੇ ਨੰਬਰ ਨੇ ਉਹ 98.75 ਪਰਸੈਂਟਾਈਲ ਨੇ ਸਾਡੀ ਬੱਚੀ ਜਿਹੜੀ ਹੈ ਕਾਜਲ ਸਾਡਾ ਰੈ residențial ਸਕੂਲ ਆਫ ਮੈਰੀਟੋਰੀਅਸ ਸਟੂਡੈਂਟਸ Mohali ਦੀ ਇਸ ਬੱਚੀ ਦੇ 92.66 ਨੰਬਰ ਨੇ ਤੇ ਫੈਮਿਲੀ ਦੀ ਐਨੂਅਲ ਇਨਕਮ ਜਿਹੜੀ ਹੈ ਉਹ 80000 ਰੁਪਏ ਹੈ ਇਹ ਦੇ ਬਹੁਤ ਸਾਰੇ ਕੇਸਿਸ ਨੇ ਜਿਹੜੇ ਇਹ ਬੱਚੇ ਨੇ ਇਹਨਾਂ ਬੱਚਿਆਂ ਚ ਕੋਈ IIT ਮਦਰਾਸ ਜਾਣਾ ਚਾਹੁੰਦਾ ਕੋਈ IIT ਬੰਬੇ ਕੋਈ IIT ਡੈਲੀ ਕੋਈ ਪੈਕਸ ਜਾਣਾ ਚਾਹੁੰਦਾ ਕੋਈ ਥਾਪਰ ਜਾਣਾ ਚਾਹੁੰਦਾ ਤੇ ਇਹ ਇੱਕ ਬੜੀ ਵੱਡੀ ਅਚੀਵਮੈਂਟ ਹੈ ਆਈ ਥੈਂਕਸ ਟੂ ஆல் ਮਾਈ ਟੀਚਰਸ ਇਸ ਦੇ ਪਿੱਛੇ ਇੱਕ ਸਾਡਾ ਇੱਕ ਪ੍ਰੋਗਰਾਮ ਸੀਗਾ ਜਿਸ ਨੂੰ ਅਸੀਂ ਪੇਸ ਕਹਿੰਦੇ ਆ ਅਸੀਂ ਇੱਕ ਕੋਚਿੰਗ ਪੋਰਟਲ ਸ਼ੁਰੂ ਕੀਤਾ ਹੋਇਆ ਇਹ ਪੇਸ ਸਾਡੇ ਸਾਰੇ ਬੱਚਿਆਂ ਨੂੰ ਅਵੇਲੇਬਲ ਹੈ ਜੜੀ ਬੱਚੇ ਹੁੰਦੇ ਤੇ ਉਹਨਾਂ ਦੇ ਵਿੱਚੋਂ ਉਹਦਾ ਹੀ ਨਤੀਜਾ ਹੈ ਕਿ 305 ਤੇ ਹਜੇ ਜਈ ਮੇਨਸ 1 ਹੈ ਇਸ ਤੋਂ ਬਾਅਦ ਸੈਕੰਡ ਟੈਂਪਟ ਗਿਆ ਅੰਦਰ ਤਾਂ ਮੇਰਾ ਮੰਨਣਾ ਹੈ ਕਿ ਉਸ ਦੇ ਵਿੱਚ ਹੋਰ ਵੀ ਅੰਕੜਾ ਬਹੁਤ ਜ਼ਿਆਦਾ ਵਧੂਗਾ ਜਦੋਂ ਫਾਈਨਲ ਕਯੂਮੂਲੇਟਿਵ ਫਿਗਰ ਆਉਗੇ ਇਸ ਸਾਲ ਦੀ ਉਹ ਬਹੁਤ ਵਧੀਆ ਹੋਗੀ ਸੋ ਪੂਰੇ ਦੇਸ਼ ਦੇ ਵਿੱਚ 28 ਸੂਬੇ ਆ ਕਿਸੇ ਵੀ ਸਟੇਟ ਗਵਰਨਮੈਂਟ ਨੇ ਇਹ ਅੰਕੜਾ ਨਹੀਂ ਦਿੱਤਾ ਅਸੀਂ ਆਪਣੇ ਇੱਕ ਬੱਚੇ ਦੀ ਡਿਟੇਲ ਤੇ ਇੱਕ ਬੱਚੇ ਦੇ ਰਿਕਾਰਡ ਤੇ ਜਦੋਂ ਐਗਜ਼ਾਮਸ ਚੱਲ ਰਹੇ ਆ ਆਲਦੀ ਪੀਸੀ ਊਡ ਹੇਵ ਬੀਨ ਅ ਡਿਫਰੈਂਟ